ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਤਰਨਤਾਰਨ ਹਲਕੇ ਦਾ ਇੰਚਾਰਜ ਹਰਮੀਤ ਸਿੰਘ ਸੰਧੂ ਨੂੰ ਨਿਯੁਕਤ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਗ੍ਰਹਿ ਵਿਖੇ ਉਹਨਾਂ ਨੂੰ ਵਧਾਈ ਦੇਣ ਪਹੁੰਚੇ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਅਤੇ ਉਹਨਾਂ ਦੇ ਸਮਰਥਕਾਂ ਵੱਲੋਂ ਤਰਨਤਾਰਨ ਹਲਕੇ ਦੀ ਜ਼ਿੰਮੇਵਾਰੀ ਮਿਲਣ ਦੇ ਲਈ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੱਤੀ ਗਈ ਹੈ। ਇਸ ਮੌਕੇ MLA Kashmir Singh Sohal ਦੇ ਸੈਕਟਰੀ ਮੈਡਮ ਬਲਵਿੰਦਰ ਕਲਿਆਣ ਨੇ ਹਰਮੀਤ ਸਿੰਘ ਸੰਧੂ ਨੂੰ ਤਰਨਤਾਰਨ ਹਲਕੇ ਦੀ ਜ਼ਿੰਮੇਵਾਰੀ ਮਿਲਣ ਤੇ ਉਹਨਾਂ ਨੂੰ ਵਧਾਈ ਦਿੱਤੀ। ਤੇ ਸਾਰਾ ਦਿਨ ਹਰਮੀਤ ਸਿੰਘ ਸੰਧੂ ਦੇ ਘਰ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗਾ ਰਿਹਾ।
ਰਾਤੀ ਪਾਰਟੀ ਵੱਲੋਂ ਹਲਕਾ ਇੰਚਾਰਜ ਤੁਹਾਨੂੰ ਨਿਯੁਕਤ ਕੀਤਾ ਤੇ ਪਾਰਟੀ ਦਾ ਕੀ ਕਹਿਣਾ, ਧੰਨਵਾਦ ਕਰਦਾ?
ਸਾਰਿਆਂ ਤੋਂ ਪਹਿਲਾਂ ਤੇ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਦਾ, CM ਸਾਹਿਬ ਦਾ, ਮਨੀਸ਼ ਸਿਸੋਦੀਆ ਸਾਹਿਬ ਦਾ ਤੇ ਪ੍ਰਧਾਨ ਸਾਹਿਬ ਦਾ, ਅਰੋੜਾ ਸਾਹਿਬ ਦਾ, ਅਮਨ ਅਰੋੜਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਇਸ ਹਲਕੇ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ। ਔਰ ਮੈਂ ਇਹ ਯਕੀਨ ਨਾਲ ਕਹਿ ਸਕਦਾ ਕਿ ਅੱਜ ਸਮੇਂ ਦੀ ਲੋੜ ਸੀ, ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਅੱਜ ਜੋ ਪਾਰਟੀ ਨੇ ਮੇਰੇ ਵਿੱਚ ਵਿਸ਼ਵਾਸ ਜਤਾਇਆ, ਉਹਦੇ ਤੇ ਅਸੀਂ ਪੂਰਨ ਤੌਰ ਤੇ ਪੂਰੇ ਉਤਰਾਂਗੇ ਔਰ ਵੱਧ ਚੜ੍ਹ ਕੇ ਜਿਹੜੀਆਂ ਪਿੱਛੇ ਕੋਈ ਖਾਮੀਆਂ ਰਹਿ ਗਈਆਂ, ਸਾਡੇ ਜਿਹੜੇ ਪਹਿਲੇ ਵਿਧਾਇਕ ਸਾਹਿਬ ਸੀਗੇ, ਉਹਨਾਂ ਨੂੰ ਕੋਈ ਇਹੋ ਜਿਹੀ ਮਤਲਬ ਬਹੁਤ ਢਿੱਲੇ ਰਹੇ ਆ, ਉਹਨਾਂ ਨੂੰ ਕੋਈ ਇਹੋ ਜਿਹੀ ਬਿਮਾਰੀ ਲੱਗ ਗਈ ਜਿਹਦਾ ਕਿ ਉਹ ਨਾ ਇਲਾਜ ਸੀ। ਸੋ ਜਿਹੜੀਆਂ ਪਿੱਛੇ ਸਮੇਂ ਦੇ ਵਿੱਚ ਵੀ ਕੋਈ ਕਮੀਆਂ ਪੇਸ਼ੀਆਂ ਇਸ ਹਲਕੇ ਦੇ ਵਿੱਚ ਰਹਿ ਗਈਆਂ ਨੇ, ਕੋਈ ਡਿਵੈਲਪਮੈਂਟ ਦੇ ਮਸਲੇ ਆ ਜਾਂ ਹੋਰ ਲੋਕਾਂ ਦੇ ਮਸਲੇ ਆ, ਕੋਈ ਬਿਜਲੀ ਦੇ ਮਸਲੇ ਆ, ਕੋਈ ਡਰੇਨੇਜ ਸਿਸਟਮ ਦਾ ਮਸਲਾ, ਕੋਈ ਪਿੰਡਾਂ ਦੇ ਮਸਲੇ ਨੇ, ਕੋਈ ਸ਼ਹਿਰਾਂ ਦੇ ਮਸਲੇ ਨੇ, ਇਹ ਸਾਰੇ ਜਿਹੜੇ ਆ ਉਹ ਪਹਿਲ ਦੇ ਆਧਾਰ ਦੇ ਉੱਤੇ ਉਹ ਜਿਹੜੇ ਹੱਲ ਕਰਨ।
ਸਰ, ਭਰਵਾਂ ਹੁੰਗਾਰਾ ਮਿਲਿਆ ਜੀ, ਆਪ ਜੀ ਨੂੰ ਇੰਚਾਰਜ ਨਿਯੁਕਤ ਕੀਤਾ ਗਿਆ।
ਮੇਰਾ ਖਿਆਲ ਆ ਤੁਸੀਂ ਇੰਨੇ ਚਿਰ ਦੇ ਬੈਠੇ ਜੇ ਤੇ ਇਹ ਤੋਂ ਵੱਡਾ ਭਰਵਾਂ ਹੁੰਗਾਰਾ ਸੰਗਤ ਦਾ ਕੀ ਮਿਲ ਸਕਦਾ? ਸੰਗਤ ਪਿਆਰ ਕਰਦੀ ਆ ਔਰ ਮੈਨੂੰ ਵੀ ਇਹ ਆਸ ਆ, ਸੰਗਤ ਨੂੰ ਮੇਰੇ ਤੇ ਆਸ ਆ ਔਰ ਮੈਨੂੰ ਇਹ ਆਸ ਆ ਕਿ ਆਉਂਦੇ ਸਮੇਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਡਿਵੈਲਪਮੈਂਟ ਹੋਊਗੀ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਵੱਲੋਂ ਵੱਡੀ ਜ਼ਿੰਮੇਵਾਰੀ ਹਰਮੀਤ ਸਿੰਘ ਸੰਧੂ ਮਿਲੀ ਹੈ, ਤਰਨਤਾਰਨ ਹਲਕੇ ਦੀ ਸੰਪੂਰਨ ਜ਼ਿੰਮੇਵਾਰੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤੇ ਮੈਂ ਆਪਣੀ ਹਾਈ ਕਮਾਂਡ ਪਾਰਟੀ ਦਾ ਜਿਹੜਾ ਤਹਿ ਦਿਲੋਂ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਉਹਨਾਂ ਨੂੰ ਐਡੀ ਵੱਡੀ ਹਰਮੀਤ ਸਿੰਘ ਸੰਧੂ ਜੀ ਨੂੰ ਜ਼ਿੰਮੇਵਾਰੀ ਦਿੱਤੀ ਆ ਵੀ। ਤੇ ਜੋ ਮੈਂ ਅੱਜ ਤੋਂ ਪਹਿਲੇ ਵੀ ਲੰਮੇ ਸਮੇਂ ਤੋਂ ਦੇਖਦੀ ਆ ਰਹੀ ਹਾਂ ਤੇ ਹੁਣ ਵਾਲੇ ਵੀ ਸਮੇਂ 'ਚ ਦੇਖਦੀ ਹਾਂ ਵੀ ਹਰਮੀਤ ਸਿੰਘ ਸੰਧੂ ਜੀ ਪੂਰੀ ਤਹਿ ਦਿਲੋਂ ਜਿਹੜੀ ਆਪਣੀ ਇਹ ਜ਼ਿੰਮੇਵਾਰੀ ਨਿਭਾਉਣਗੇ ਤੇ ਹਲਕੇ ਦੇ ਵਿੱਚ ਜਿਹੜੇ ਅਧੂਰੇ ਕੰਮ ਜਿਹੜੇ ਆ ਰਹਿ ਚੁੱਕੇ ਨੇ, ਉਹ ਪੂਰੇ ਕਰਨਗੇ।
ਤੇ ਪਾਰਟੀ ਦੇ ਵਿੱਚ ਪਾਰਟੀ ਦੇ ਜਿਹੜੇ ਵਰਕਰ ਨੇ, ਉਹਨਾਂ ਦੇ ਮਨ ਦੀ ਜਿਹੜੀ ਸੋਚ ਹੈ, ਉਹ ਕੀ ਹਰਮੀਤ ਸਿੰਘ ਸੰਧੂ ਜੀ ਪਾਰਟੀ ਨੇ ਜਿਹੜਾ ਆਮ ਆਦਮੀ ਪਾਰਟੀ ਨੇ ਡਿਸੀਜਨ ਲਿਆ ਆ, ਕਿ ਵਰਕਰਾਂ ਨੂੰ ਪਸੰਦ ਆਇਆ?
ਵੇਖੋ, ਜੇ ਦੇਖੀਏ ਤਾਂ ਕੁਛ ਜਿਹੜੇ ਸਾਡੇ ਵਰਕਰ ਨੇ, ਦੋ ਚਾਰ ਹੀ ਆ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਮੁਸ਼ਕਲ ਆਉਂਦੀ ਆ ਵੀ ਉਹਨਾਂ ਨੂੰ ਨਹੀਂ ਇਹ ਚੀਜ਼ ਸਵੀਕਾਰ ਹੋਈ, ਪਰ ਅਸੀਂ ਉਹ ਵੀ ਉਹਨਾਂ ਨਾਲ ਵੀ ਗੱਲਬਾਤ ਸਾਡੀ ਚੱਲਦੀ ਪਈ ਆ ਵੀ ਅਸੀਂ ਉਹਨਾਂ ਨਾਲ ਵੀ ਬਿਠਾ ਕੇ ਉਹਨਾਂ ਨੂੰ ਗੱਲਬਾਤ ਇਹੀ ਕਰਨੀ ਆ ਵੀ ਆਪਾਂ ਸਾਰੇ ਰਲ ਕੇ ਜਿਹੜੇ ਹਰਮੀਤ ਸਿੰਘ ਸੰਧੂ ਜੀ ਦਾ ਸਾਥ ਦਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਉਹ ਪੂਰੀ ਜਿਹੜੀ ਹਲਕੇ ਦੀ ਜ਼ਿੰਮੇਵਾਰੀ ਜਿਹੜੀ ਉਹਨਾਂ ਨੂੰ ਉਹ ਸਾਂਭ ਸਕਣ।
ਬਹੁਤ ਜਲਦ ਤਰਨਤਾਰਨ ਹਲਕੇ ਦੇ ਵਿੱਚ ਜਿਮਨੀ ਚੋਣ ਦਾ ਵੀ ਐਲਾਨ ਹੋਣਾ ਹੈ ਤੇ ਜਿਹੜੀ MLA ਦੇ ਉਮੀਦਵਾਰ ਵੀ ਉਹ ਖੜੇ ਹੋ ਸਕਦੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿੱਦੀ ਉਹਨਾਂ ਨੂੰ ਐਡੀ ਵੱਡੀ ਜ਼ਿੰਮੇਵਾਰੀ ਜੇ ਹਲਕਾ ਇੰਚਾਰਜੀ ਦੀ ਮਿਲੀ ਆ, ਤੇ ਅਸੀਂ ਆਪਣੀ ਪਾਰਟੀ ਹਾਈ ਕਮਾਂਡ ਤੋਂ ਆਸ ਕਰਦੇ ਹਾਂ ਕਿ ਉਹਨਾਂ ਨੂੰ ਟਿਕਟ ਵੀ ਦੇ ਕੇ ਨਿਵਾਜਿਆ ਜਾਵੇਗਾ, ਤੇ ਕਿਉਂਕਿ MLA Harmeet Singh Sandhu ji ਦੇ ਬਹੁਤ ਸਾਰੇ ਮਤਲਬ ਕਿ ਉਹਨਾਂ ਦੇ ਵਰਕਰ ਨੇ ਤੇ ਬਹੁਤ ਉਹਨਾਂ ਦੀ ਹੈਲਪ ਕਰਨਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਬਹੁਤ ਹੀ ਵੱਡੀ ਲੀਡ ਦੇ ਨਾਲ ਜਿਤਾ ਕੇ ਜਿਹੜੇ ਪਾਰਟੀ ਦੇ ਵਿੱਚ ਝੋਲੀ ਦੇ ਵਿੱਚ ਆਪਣੀ ਜਿੱਤ ਜਿਹੜੀ ਉਹ ਪਾਉਣਗੇ।